ਰਾਹ ਦੇ ਵਿੱਚ ਸਾਰੇ ਆਪਦੀਆਂ ਆਈਡੀਆਂ ਵੇਖੀ ਜਾਣ, ਕਹਿੰਦੇ ਵੀ ਉੱਥੇ ਦੋ ਆਈਡੀਆਂ ਚਾਹੀਦੀਆਂ ਹੁੰਦੀਆਂ। ਮੈਂ ਤਾਂ ਕੋਈ ਆਈਡੀ ਊਡੀ ਵੀ ਨਹੀਂ ਸੀ ਲੈ ਕੇ ਗਿਆ ਆਪਦੇ ਨਾਲ। ਫਿਰ ਮੈਂ ਵੇਖਿਆ ਮੈਂ ਤਾਂ ਪੈਸੇ ਵੀ ਨਹੀਂ ਲੈ ਕੇ ਆਇਆ ਹੈਗਾ, ਅਤੇ ਮੈਂ ਅੰਕਲ ਨੂੰ ਕਹਿ ਤਾ ਜਿਹੜੇ ਕਿਰਾਇਆ ਇਕੱਠਾ ਕਰਦੇ ਪਏ ਸੀ, ਮੈਂ ਕਿਹਾ ਵੀ ਮੈਂ ਪੈਸੇ ਲੈ ਕੇ ਆਉਣੇ ਭੁੱਲ ਗਿਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ। ਉਹਨਾਂ ਨੇ ਮੈਨੂੰ ਕੋਲੋਂ ਸਗੋਂ ਪੰਜ ਸੌ ਰੁਪਈਆ ਦਿੱਤਾ ਵੀ ਤੂੰ ਆਹ ਜਿਵੇਂ ਜੇ ਤੈਨੂੰ ਖਰਚੇ ਖੁਰਚੇ ਵਾਸਤੇ ਚਾਹੀਦੇ ਆ ਤਾਂ ਕੋਈ ਨਹੀਂ, ਮੈਂ ਤੇਰੇ ਡੈਡੀ ਤੋਂ ਲੈ ਲੂੰਗਾ। ਮੈਂ ਕਿਹਾ ਠੀਕ ਹੈ ਜੀ। ਮੈਂ ਆਪਦੇ ਇੱਕ ਫਰੈਂਡ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੂੰ ਇੱਦਾਂ ਕਰ ਵੀ ਤੂੰ ਘਰੇ ਜਾ ਹੁਣੇ, ਵੀ ਮੈਂ ਪਹਿਲੇ ਸੱਤ ਕੁ ਵਜੇ ਵੱਜਣ ਤੱਕ ਦਾ, ਛੇ ਕੁ ਛੇ ਕੁ ਵਜੇ ਤੱਕ ਦਾ ਵੇਟ ਕੀਤਾ ਮੈਂ, ਅਤੇ ਮੈਂ ਉਹਨੂੰ ਕਿਹਾ ਵੀ ਤੂੰ ਘਰੇ ਜਾ। ਉਹ ਕਹਿੰਦਾ ਠੀਕ ਆ, ਮੈਂ ਜਾਂਦਾ। ਮੈਂ ਕਿਹਾ ਤੂੰ ਮੈਨੂੰ ਸਕੈਨ ਕਰਕੇ ਆਈਡੀਆਂ ਭੇਜ ਦੀ। ਉਹਨੇ ਮੈਨੂੰ ਭੇਜ ਤੀਆਂ। ਮੈਂ ਜਿਵੇਂ ਬ ਬੱਸ ਜਦੋਂ ਬਿਆਸ ਪਹੁੰਚੀ ਤਾਂ ਮੈਂ ਕਿਹਾ ਵੀ ਤੁਸੀਂ ਮੈਨੂੰ ਸਟੇਸ਼ਨ 'ਤੇ ਉਤਾਰ ਦਿਓ, ਮੈਂ ਆ ਜਾਂਦਾ ਹੈਗਾ ਤੁਹਾਡੇ ਪਿੱਛੇ, ਮੈਂ ਆਪਦੀਆਂ ਆਈਡੀਆਂ ਕਢਵਾ ਲਿਆਵਾਂ। ਮੈਂ ਉੱਥੇ ਗਿਆ, ਜਿਵੇਂ ਪੈਸੇ ਲਾਉਣ ਤੋਂ ਮੈਂ ਬੜਾ ਕਤਰਾਉਂਦਾ ਹੁੰਦਾ ਸੀਗਾ ਵੀ ਮੈਂ ਖਰਚ ਨਹੀਂ ਸੀ ਕਰਦਾ ਹੁੰਦਾ ਗਾ। ਜਿਹੜੇ ਮੈਨੂੰ ਮਿਲਣੇ ਮੈਂ ਉਹਨੂੰ ਜਿਵੇਂ ਸੇਵ ਹੀ ਕਰੀ ਜਾਣਾ, ਸੇਵ ਹੀ ਕਰੀ ਜਾਣਾ, ਹੈ ਨਾ। ਅਤੇ ਸਟੇਸ਼ਨ 'ਤੇ ਜਦੋਂ ਮੈਂ ਗਿਆ, ਦੇਖਿਆ ਵੀ ਦੁਕਾਨਾਂ ਖੁੱਲ੍ਹੀਆਂ ਨਹੀਂ, ਹੈ ਨਾ। ਮੈਂ ਹੀ ਘੁੰਮਦਾ ਘੁੰਮਦਾ ਗਾਂਹ ਜਾਂਦਾ ਰਿਹਾ ਅਤੇ ਇੱਕ ਮੈਂ ਵੇਖਿਆ ਵੀ ਦੁਕਾਨ ਖੁੱਲ੍ਹੀ ਆ ਅੱਗੇ, ਵੱਡੀ ਬਾਬਾ ਜੀ ਦੀ ਫੋਟੋ ਲੱਗੀ ਹੋਈ। ਮੈਂ ਜਾ ਕੇ ਰਾਧਾ ਸਾਮੀ ਬੁਲਾਈ, ਮੈਂ ਕਿਹਾ ਜੀ ਮੈਨੂੰ ਆਹ ਦੋ ਆਈਡੀਆਂ ਕੱਢ ਦਿਓ। ਅਤੇ ਉਹ ਕਹਿੰਦੇ, ਉਹਨਾਂ ਨੇ ਮੈਨੂੰ ਆਈਡੀਆਂ ਕੱਢਤੀਆਂ ਦੋਵੇਂ, ਹੈ ਨਾ। ਅਤੇ ਮੈਂ ਕਿਹਾ ਜੀ ਕਿੰਨੇ ਪੈਸੇ? ਕਹਿੰਦੇ ਨਹੀਂ ਨਹੀਂ ਪੈਸੇ ਨਹੀਂ ਲੈਣੇ ਹੈਗੇ। ਮੈਂ ਕਿਹਾ ਨਾ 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 ਇੱਦਾਂ ਨਹੀਂ, ਮੈਂ ਕਿਹਾ ਤੁਸੀਂ ਪੈਸੇ ਲਓ। ਮੈਂ ਕਿਹਾ ਉਹਨਾਂ ਨੇ ਮੇਰੇ ਤੋਂ ਸਿਰਫ ਦਸ ਰੁਪਈਏ ਲਏ, ਹੈ ਨਾ। ਮੈਂ ਕਿਹਾ ਠੀਕ ਹੈ। ਉਹ ਤੋਂ ਬਾਅਦ ਮੈਂ ਪੰਜ ਰੁਪਏ ਦਿੱਤੇ ਆਟੋ ਵਾਲੇ ਨੂੰ ਅਤੇ ਮੈਂ ਆ ਗਿਆ, ਡੇਰੇ ਆ ਗਿਆ। ਜਾਂਦਾ ਰਿਹਾ ਉੱਥੇ ਆਪਣੇ ਉੱਪਰਲੇ ਸ਼ੈੱਡ ਦੇ ਵਿੱਚ ਉਦੋਂ ਨਾਮਦਾਨ ਦੀਆਂ ਪਰਚੀਆਂ ਕੱਟਦੇ ਸੀਗੇ। ਮੈਂ ਵੀ ਜਿੱਥੇ ਸਾਡੀ ਸੰਗਤ ਸੀਗੀ ਮੈਂ ਉੱਥੇ ਆ ਗਿਆ, ਮੈਂ ਵੀ ਲਾਈਨ ਦੇ ਵਿੱਚ ਲੱਗ ਗਿਆ। ਲਾਈਨ ਦੇ ਵਿੱਚ ਲੱਗਿਆ ਅਤੇ ਮੈਂ ਜਦੋਂ ਅੱਗੇ ਗਿਆ ਅਤੇ ਉਹ ਮੈਨੂੰ ਕਹਿੰਦੇ ਵੀ ਮੇਰਾ ਨਾਮ ਪੁੱਛਿਆ, ਮੈਂ ਆਪਣਾ ਨਾਮ ਦੱਸਤਾ। ਆਈਡੀਆਂ ਵੇਖ ਲਈਆਂ ਉਹਨਾਂ ਨੇ, ਮੈਂ ਆਈਡੀਆਂ ਦਿਖਾਤੀਆਂ। ਮੈਨੂੰ ਕਹਿੰਦੇ ਵੀ ਤੂੰ ਕੀ ਕਰਦਾ? ਮੈਂ ਕਿਹਾ ਜੀ ਮੈਂ ਸਟੂਡੈਂਟ ਹਾਂ। ਮੈਨੂੰ ਕਹਿੰਦੇ ਤੂੰ ਬਾਹਰ ਜਾ। ਮੈਂ ਕਿਹਾ ਵੀ ਐਵੇਂ ਕਿਵੇਂ ਬਾਹਰ ਜਾ, ਵੀ ਮੈਂ ਐਲੀਜੀਬਲ ਹੈਗਾ, ਮੇਰੀ ਏਜ ਹੈਗੀ ਆ ਐਲੀਜੀਬਿਲਟੀ ਵਾਲੀ, ਵੀ ਤੁਸੀਂ ਮੇਰੇ ਤੋਂ ਅਗਲੇ ਕੁਐਸਚਨ ਆਨਸਰ ਪੁੱਛੋ, ਵੀ ਮੈਂ ਐਲੀਜੀਬਲ ਆ। ਉਹਨਾਂ ਨੇ ਆਪਦੇ ਹੈੱਡ ਨੂੰ ਉੱਥੇ ਬੁਲਾਇਆ, ਪਿੱਛੇ ਬੈਠੇ ਸੀਗੇ ਉਹਨਾਂ ਦੇ ਜਥੇਦਾਰ, ਉਹ ਅੱਗੇ ਆਏ। ਉਹ ਮੈਨੂੰ ਆ ਕੇ ਕਹਿੰਦੇ ਵੀ ਤੇਰੀ ਏਜ ਕਿੰਨੀ ਹੈਗੀ? ਮੈਂ ਆਪਦੀ ਏਜ ਦੱਸਤੀ। ਮੈਨੂੰ ਕਹਿੰਦੇ ਓਕੇ, ਕਹਿੰਦੇ ਕੋਈ ਚੱਕਰ ਨਹੀਂ ਗਾ ਵੀ ਤੂੰ, ਜਦੋਂ ਮੈਂ ਜਿੱਦਣ ਜੇ ਲੱਗ ਪਿਆ ਮੈਂ ਐਲੀਜੀਬਲ ਹੈਗਾ, ਉਹ ਕਹਿੰਦੇ ਕੋਈ ਨਹੀਂ ਅਗਲੇ ਸਵਾਲ ਜਵਾਬ ਕਰੋ ਵੀ ਇਹ ਨਿਕਲ ਜੂਗਾ ਆਪੇ ਹੀ, ਵੀ ਤੁਸੀਂ ਇਹਨੂੰ ਇੱਦਾਂ ਇੱਥੇ ਨਾ ਕੱਢੋ। ਸਾਮੀ ਉਦੋਂ ਨਾ ਮਾਸਟਰ ਜੀ ਵੀ ਹੁੰਦੇ ਸੀਗੇ ਅਤੇ ਮਾਸਟਰ ਜੀ ਜਿੱਥੇ ਪਰਚੀਆਂ ਕੱਟੀਆਂ ਜਾਂਦੀਆਂ ਪਈਆਂ ਸੀ ਉੱਥੇ ਕੁਰਸੀ ਦੇ ਉੱਤੇ ਬੈਠੇ ਹੋਏ ਸੀ ਅਤੇ ਮਾਸਟਰ ਜੀ ਭਜਨ ਹੀ ਕਰਦੇ ਰਹਿੰਦੇ ਸੀ ਤਾਂ ਵੱਲ ਵੇਖ ਕੇ, ਹੈ ਨਾ। ਉਹਨਾਂ ਦੇ ਵੀ ਦਰਸ਼ਨ ਕੀਤੇ ਮੈਂ। ਅਤੇ ਉਹ ਮੈਨੂੰ ਜਿਵੇਂ ਉਹਨਾਂ ਨੇ ਪਹਿਲਾ ਸਵਾਲ ਕੀਤਾ ਵੀ ਪਾਪਾ ਕੀ ਕਰਦੇ ਹੈਗੇ ਆ? ਮੈਂ ਕਿਹਾ ਜੀ ਸਾਡੀ ਕਰਿਆਨੇ ਦੀ ਦੁਕਾਨ ਹੈਗੀ ਹੈਗੀ ਆ। ਕਹਿੰਦੇ ਫਿਰ ਤੁਸੀਂ ਆਂਡੇ ਵਗੈਰਾ ਤਾਂ ਵੇਚਦੇ ਹੋਵੋਗੇ? ਮੈਂ ਕਿਹਾ ਨਾ ਜੀ ਅਸੀਂ ਨਹੀਂ ਵੇਚਦੇ, ਅਸੀਂ ਵੇਚਦੇ ਵੀ ਨਹੀਂ ਸੀਗੇ ਆਂਡੇ। ਫਿਰ ਮੈਨੂੰ ਕਹਿੰਦੇ ਵੀ ਸਿਗਰਟਾਂ ਬੀੜੀਆਂ, ਕਿਉਂਕਿ ਹਾਂ ਮੈਨੂੰ ਮੈਨੂੰ ਮੈਂ ਦੁਕਾਨ 'ਤੇ ਬਹਿੰਦਾ ਸੀ ਤਾਂ ਮੈਨੂੰ ਪਤਾ ਸੀ ਹਾਂ ਵੀ ਅਸੀਂ ਸਿਗਰਟਾਂ ਬੀੜੀਆਂ ਵੇਚਦੇ ਹੈਗੇ ਹਾਂ। ਮੈਂ ਕਿਹਾ ਜੀ ਮੈਨੂੰ ਨਹੀਂ ਪਤਾ, ਮੈਂ ਤਾਂ ਸਟੱਡੀ ਕਰਦਾ ਹੈਗਾ, ਹੈ ਨਾ। ਇੱਥੇ ਮੈਂ ਇੱਕ ਝੂਠ ਜ਼ਰੂਰ ਬੋਲਿਆ ਕਿਉਂਕਿ ਉਹ ਮੈਨੂੰ ਉਹ ਵੀ ਕੱਢਣਾ ਹੀ ਚਾਹੁੰਦੇ ਸੀਗੇ।
ਫਿਰ ਮੈਨੂੰ ਮੈਂ ਕਿਹਾ ਜੀ ਮੈਂ ਤਾਂ ਸਟੱਡੀ ਕਰਦਾ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ। ਕਹਿੰਦੇ ਕਦੇ ਨਸ਼ਾ ਪੱਤਾ ਕੀਤਾ ਹੋਵੇ? ਮੈਂ ਕਿਹਾ ਨਾ ਜੀ ਨਾ, ਮੇਰੇ ਕਦੇ ਦਾਦਾ ਦਾਦੀ ਨੇ ਕੀਤਾ, ਨਾ ਉਹਨਾਂ ਦਾ ਵੀ ਨਾਮਦਾਨ ਲਿਆ ਹੋਇਆ ਹੈਗਾ, ਨਾ ਕਦੇ ਮੇਰੇ ਮਾਂ ਪਿਓ ਨੇ ਕੀਤਾ, ਹੈ ਨਾ, ਵੀ ਸਾਡੇ ਘਰ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰਦਾ ਹੈਗਾ ਗਾ। ਅਤੇ ਕਹਿੰਦੇ ਤਾਂ ਘਰ ਦੇ ਵਿੱਚ ਕਿਹਨੇ ਨਾਮਦਾਨ ਲਿਆ ਹੋਇਆ? ਮੈਂ ਇੱਦਾਂ ਇੱਦਾਂ ਕਰਕੇ ਦੱਸਤਾ ਵੀ ਦਾਦਾ ਦਾਦੀ ਨੇ ਲਿਆ ਹੋਇਆ, ਮੰਮਾ ਪਾਪਾ ਨੇ ਲਿਆ ਹੋਇਆ। ਮੈਨੂੰ ਕਹਿੰਦੇ ਤੂੰ ਨਾਮ ਕਿਉਂ ਲੈਣਾ ਹੈਗਾ? ਮੈਂ ਕਿਹਾ ਵੀ ਆਤਮਾ ਦੀ ਮੁਕਤੀ ਵਾਸਤੇ ਨਾਮਦਾਨ ਲੈਣਾ ਹੈਗਾ। ਕਹਿੰਦੇ ਤੂੰ ਕੋਈ ਬੁੱਕ ਪੜ੍ਹੀ ਹੈਗੀ ਆ? ਮੈਂ ਕਿਹਾ ਹਾਂਜੀ, ਜਗਿਆਸੂਆਂ ਲਈ ਪੜ੍ਹੀ ਹੈਗੀ ਆ। ਕਹਿੰਦੇ ਤੂੰ ਫਿਰ ਵੀ ਨਾਮਦਾਨ ਲੈਣਾ ਹੈਗਾ, ਉਹਦੇ ਵਿੱਚ ਕੀ ਹੈਗਾ? ਕਹਿੰਦੇ ਮੈਂ ਕਿਹਾ ਹਾਂ ਵੀ ਆਪਣੀ ਆਲੋਚਨਾ ਕੀਤੀ ਹੋਈ ਹੈ, ਪਰ ਐਂਡ ਦੇ ਉੱਤੇ ਸੰਤ ਮੱਤ ਦੇ ਬਾਰੇ ਦੱਸਿਆ ਵੀ ਹੋਇਆ ਹੈਗਾ। ਕਹਿੰਦੇ ਓਕੇ ਓਕੇ। ਅਤੇ ਫਿਰ ਉਹਨਾਂ ਨੇ ਮੈਨੂੰ ਗਾਂਹ ਭੇਜਤਾ ਅਗਲੇ ਬੰਦੇ ਕੋਲੇ। ਜਦੋਂ ਮੈਂ ਅਗਲੇ ਬੰਦੇ ਕੋਲ ਗਿਆ, ਉਹਨੇ ਵੀ ਮੈਨੂੰ ਪੁੱਛਿਆ ਨਾਮ, ਮੈਂ ਦੱਸਤਾ। ਮੈਨੂੰ ਕਹਿੰਦੇ ਵੀ ਕੀ ਕਰਦਾ? ਮੈਂ ਕਿਹਾ ਜੀ ਸਟੱਡੀ ਕਰਦਾ ਹੈਗਾ। ਉਹਨਾਂ ਨੇ ਉਹਨੂੰ ਪਿਛਲੇ ਨੂੰ ਬੁਲਾ ਲਿਆ। ਉਹਨੂੰ ਕਹਿੰਦੇ ਵੀ ਇਹ ਤਾਂ ਸਟੱਡੀ ਕਰਦਾ ਹੈਗਾ, ਵੀ ਤੂੰ ਇਹਨੂੰ ਇਹਨੂੰ ਤਾਂ ਮਤਲਬ ਨਹੀਂ ਦੇਣੀ ਗੀ ਪਰਚੀ। ਉਹ ਕਹਿੰਦੇ ਵੀ ਪਹਿਲੇ ਗੱਲ ਹੋ ਗਈ ਹੈਗੀ, ਐਲੀਜੀਬਲ ਹੈਗਾ, ਵੀ ਤੁਸੀਂ ਆਪਦੇ ਕੁਐਸਚਨਿੰਗ ਕਰੋ ਜਿਹੜੀ ਕਰਨੀ ਹੈਗੀ ਆ, ਅਤੇ ਜੇ ਵੀ ਇਹ ਨਹੀਂ ਦੇ ਸਕਦਾ ਜਵਾਬ ਤਾਂ ਫਿਰ ਇਹਨੂੰ ਕੱਢ ਦਿਓ। ਉਹਨਾਂ ਨੇ ਵੀ ਮੇਰੇ ਤੋਂ ਜਿਵੇਂ ਸਵਾਲ ਜਵਾਬ ਪੁੱਛੇ, ਹਾਂਜੀ ਕੀ ਕਰਦੇ ਆ ਪਾਪਾ, ਤੂੰ ਕੀ ਕਰਦਾ ਹੈਗਾ, ਕਦੇ ਨਸ਼ਾ ਪੱਤਾ ਕੀਤਾ? ਮੈਂ ਕਿਹਾ ਨਹੀਂ ਜੀ। ਮੈਨੂੰ ਉਹਨਾਂ ਨੇ ਫਿਰ ਇੱਕ ਸਵਾਲ ਪੁੱਛਿਆ, ਕਹਿੰਦੇ ਲਾਸਟ ਟਾਈਮ ਸਿਗਰਟ ਕਦੋਂ ਪੀਤੀ ਸੀਗੀ? ਮੈਂ ਕਿਹਾ ਜਦੋਂ ਸ਼ੁਰੂ ਨਹੀਂ ਕੀਤੀ ਅਤੇ ਲਾਸਟ ਕਦੋਂ ਆਇਆ? ਮੈਨੂੰ ਕਹਿੰਦੇ ਠੀਕ ਆ, ਜਾ ਕੇ ਤੂੰ ਫੋਟੋ ਖਿਚਵਾ ਲਾ। ਮੈਂ ਫੋਟੋ ਖਿਚਾਉਣ ਵਾਸਤੇ ਅੱਗੇ ਜਾਂਦਾ ਰਿਹਾ ਅਤੇ ਮੇਰੀ ਮੈਨੂੰ ਨਾਮਦਾਨ ਦੀ ਪਰਚੀ ਮਿਲ ਗਈ। ਮੈਂ ਪੀ ਸੀ ਓ 'ਤੇ ਤਾਂ ਗਿਆ ਨਹੀਂ ਗਾ, ਮੈਂ ਕਿਹਾ ਬਾਹਰ ਫੋਨ ਹੈਗਾ ਹੈਗਾ ਕਿਉਂਕਿ ਪੀ ਸੀ ਓ 'ਤੇ ਵੀ ਉਨੀ ਹੀ ਦੂਰ ਸੀਗਾ ਅਤੇ ਬਾਹਰ ਵੀ ਉਨੀ ਦੂਰ ਸੀਗਾ। ਮੈਂ ਬਾਹਰ ਆ ਗਿਆ। ਬਾਹਰ ਆ ਕੇ ਮੈਂ ਫੋਨ ਕੀਤਾ ਪਾਪਾ ਨੂੰ। ਮੈਨੂੰ ਕਹਿੰਦੇ ਕੋਈ ਨਹੀਂ ਟੈਨਸ਼ਨ ਨਾ ਲੈ, ਅਗਲੀ ਵਾਰੀ ਮਿਲ ਜੂਗੀ। ਹਜੇ ਮੈਂ ਕੁਛ ਬੋਲਿਆ ਨਹੀਂ ਸੀਗਾ। ਮੈਂ ਕਿਹਾ ਉਹ ਅਗਲੀ ਵਾਰੀ ਕਦੋਂ ਆਈ, ਮੈਨੂੰ ਮਿਲ ਗਈ ਹੈਗੀ ਆ ਪਰਚੀ। ਮੈਂ ਕਿਹਾ, ਕਹਿੰਦੇ ਹੈਂ ਤੈਨੂੰ ਪਰਚੀ ਮਿਲ ਗਈ? ਡੈਡ ਨੇ ਉੱਤੇ ਜਾਂਦੇ ਰਹੇ, ਡੈਡੀ ਮੰਮੀ ਨੂੰ ਕਹਿੰਦੇ ਰਾਜ ਨੂੰ ਪਰਚੀ ਮਿਲ ਗਈ ਆਪਣੇ ਨੂੰ, ਮੈਨੂੰ ਤਾਂ ਵਿਸ਼ਵਾਸ ਨਹੀਂ ਹੁੰਦਾ ਪਿਆ ਗਾ। ਮੈਨੂੰ ਕਹਿੰਦੇ ਤੂੰ ਮੈਨੂੰ ਫੋਟੋ ਭੇਜ, ਮੈਂ ਨਹੀਂ ਮੰਨਦਾ। ਮੈਂ ਡੈਡ ਨੂੰ ਫੋਟੋ ਭੇਜੀ। ਜਦੋਂ ਮੈਂ ਫੋਟੋ ਡੈਡ ਨੂੰ ਭੇਜਤੀ ਅਤੇ ਫਿਰ ਉਹਨਾਂ ਨੂੰ ਯਕੀਨ ਆਇਆ ਕਿ ਹਾਂ ਮੈਨੂੰ ਪਰਚੀ ਮਿਲ ਗਈ ਹੈਗੀ ਆ। ਮੈਨੂੰ ਪਰਚੀ ਮਿਲ ਗਈ। ਮੈਂ ਡੈਡੀ ਨੂੰ ਦੱਸਿਆ, ਉਹਨਾਂ ਨੂੰ ਯਕੀਨ ਨਹੀਂ ਹੋਇਆ। ਮੈਂ ਉਹਨਾਂ ਨੂੰ ਫੋਟੋ ਭੇਜੀ ਕਿ ਮੈਨੂੰ ਨਾਮਦਾਨ ਦੀ ਪਰਚੀ ਮਿਲ ਗਈ ਹੈ, ਅਤੇ ਫਿਰ ਉਹਨਾਂ ਨੇ ਮੇਰੇ 'ਤੇ ਯਕੀਨ ਕੀਤਾ ਕਿ ਹਾਂ ਇਹਨੂੰ ਪਰਚੀ ਮਿਲ ਗਈ ਹੈਗੀ ਹੈ। ਅਤੇ ਉਹ ਤੋਂ ਬਾਅਦ ਮੈਂ ਘਰੇ ਆ ਗਿਆ। ਉਦੋਂ ਮੈਂ ਜੋਤੀ ਮੈਮ ਸੀਗੇ ਇੱਕ ਰਾਧਾਸਵਾਮੀ ਫੈਮਿਲੀ 'ਚੋਂ ਹੀ ਸੀਗੇ, ਅਤੇ ਉਹਨਾਂ ਦੇ ਕੋਲੇ ਮੈਂ ਨਾ ਇੰਗਲਿਸ਼ ਸਪੀਕਿੰਗ ਕਰਦਾ ਹੁੰਦਾ ਸੀਗਾ ਉਸ ਟਾਈਮ ਦੇ ਉੱਤੇ। ਚੌਥਾ ਪੰਜਵਾਂ ਮਹੀਨਾ ਸੀਗਾ ਮੇਰਾ ਉਹਨਾਂ ਕੋਲ ਇੰਗਲਿਸ਼ ਸਪੀਕਿੰਗ ਕਰਦਿਆਂ ਦਾ। ਅਤੇ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਇਹ ਤੋਂ ਪਹਿਲਾਂ ਮੈਂ ਇੱਕ ਸੈਂਟਰ ਦੇ ਵਿੱਚ ਵੀ ਇੰਗਲਿਸ਼ ਸਪੀਕਿੰਗ ਵਾਸਤੇ ਲੱਗਿਆ ਸੀਗਾ, ਪਰ ਬੇਸ ਮੇਰਾ ਬਹੁਤ ਜ਼ਿਆਦਾ ਕਮਜ਼ੋਰ ਸੀ, ਤਾਂ ਕਰਕੇ ਮੈਨੂੰ ਹੋਰ ਜ਼ਿਆਦਾ ਟਾਈਮ ਚਾਹੀਦਾ ਸੀਗਾ। ਉਹ ਜਦੋਂ ਮੈਂ ਸੱਚ ਨਾਮਦਾਨ ਦੀ ਪਰਚੀ ਲੈ ਕੇ ਆਇਆ, ਮੰਮਾ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ ਗਾ ਉਦੋਂ, ਅਤੇ ਡੈਡੀ ਮੈਨੂੰ ਕਹਿੰਦੇ ਤੈਨੂੰ ਹਜੇ ਨਾਮਦਾਨ ਲੈਣਾ ਨਹੀਂ ਚਾਹੀਦਾ, ਹਜੇ ਤੈਨੂੰ ਅਕਲ ਹੈ ਨਹੀਂ ਗੀ, ਤੂੰ ਲੋਕਾਂ ਨਾਲ ਠੱਗੀਆਂ ਮਾਰਦਾ, ਤੂੰ ਬੁਰੇ ਕੰਮ ਕਰਦਾ, ਤੂੰ ਇੱਦਾਂ ਤੂੰ ਉੱਦਾਂ। ਉਦੋਂ ਪਤਾ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਹੈਗਾ ਇੱਥੇ, ਉਦੋਂ ਨਾ ਸਾਡੀ ਦੁਕਾਨ ਦੇ ਉੱਤੇ ਬੋਨੋਫੈਕਸ ਵਿਕਦੀ ਹੁੰਦੀ ਸੀ, ਹੈ ਨਾ। ਉੱਦਾਂ ਵੇਚਣ ਨਹੀਂ ਦਿੰਦੇ ਗੇ ਉਹਨੂੰ, ਪਰ ਜਿਵੇਂ ਆਪਾਂ ਚਾਰ ਰੁਪਏ ਦੀ ਲਿਆ ਕੇ ਦਸ ਰੁਪਏ ਦੀ, ਅਤੇ ਜਵਾਕ ਨਾ ਉਹ ਲੈ ਕੇ ਬਹੁਤ ਜਾਂਦੇ ਸੀ ਛੋਟੇ ਛੋਟੇ, ਉਹ ਨਸ਼ਾ ਵਗੈਰਾ ਹੁੰਦਾ ਉਹਦੇ ਨਾਲ, ਹੈ ਨਾ। ਅਤੇ ਕਹਿੰਦੇ ਸੀਗੇ, ਆਪਾਂ ਨੂੰ ਤਾਂ ਪਤਾ ਨਹੀਂ ਗਾ, ਇੱਕ ਜਰਾਬਾਂ ਬਹੁਤ ਵਿਕਦੀਆਂ ਹੁੰਦੀਆਂ ਸੀਗੀਆਂ, ਉਹਦੇ ਉਹਦੇ ਉੱਤੇ ਲਾ ਕੇ ਬੋਨੋਫੈਕਸ ਅਤੇ ਜਵਾਕ ਸੁੰਘ ਕੇ ਤੇ ਨਸ਼ਾ ਕਰਦੇ ਹੁੰਦੇ ਸੀ, ਹੈ ਨਾ। ਅਤੇ ਉਹ ਸਾਡੇ ਸਾਹਮਣੇ ਵਾਲਾ ਵੀ ਵੇਚਦਾ ਸੀਗਾ ਅਤੇ ਮੈਂ ਵੀ ਜਿਵੇਂ ਡੈਡੀ ਮੈਨੂੰ ਮਨ੍ਹਾ ਕਰਿਆ ਕਰਨ, ਹੈ ਨਾ, ਨਹੀਂ ਇਹਦੇ ਨਾਲ ਕਿਸੇ ਦੇ ਬੱਚੇ ਖਰਾਬ ਹੁੰਦੇ ਆ, ਕਿਉਂਕਿ ਡੈਡ ਨੇ ਕੋਈ ਕੰਮ ਕਰਨ ਹੀ ਨਹੀਂ ਦੇਣਾ। ਹਾਂ, ਉਹ ਗਲਤ ਵੀ ਸੀਗਾ ਵੈਸੇ ਤਾਂ, ਪਰ ਉਦੋਂ ਮੈਂ ਕੀ ਕਰਦਾ ਵੀ ਮੈਂ ਆਪ ਹੈਲਪਲੈਸ ਸੀਗਾ, ਟੀਚਾ ਸੀਗਾ ਭੈਣ ਦਾ ਵਿਆਹ ਅਤੇ ਮੈਨੂੰ ਸਾਰਾ ਕੁਛ ਕਰਨਾ ਪੈਂਦਾ ਸੀਗਾ। ਜੋ ਵੀ ਮੇਰੇ ਵੱਸ 'ਚ ਆਉਂਦਾ ਸੀ, ਜਿੱਥੋਂ ਵੀ ਮੇਰੇ ਤੋਂ ਪੈਸੇ ਕਮਾਏ ਜਾਂਦੇ ਸੀ, ਭਾਵੇਂ ਉਹ ਸਹੀ ਤਰੀਕਾ ਭਾਵੇਂ ਗਲਤ, ਮੈਂ ਸਾਰਾ ਹੀ ਕਰਦਾ ਸੀਗਾ, ਹੈ ਨਾ। ਉਹ ਰੋਜ਼ ਦੀਆਂ ਚਾਲੀ ਪੰਜਾਹ ਵਿਕ ਜਾਂਦੀਆਂ ਸੀਗੀਆਂ। ਹੁਣ ਚਾਲੀ ਪੰਜਾਹ ਨੂੰ ਜੇ ਛੇ ਰੁਪਏ ਨਾਲ ਤਿੰਨ ਚਾਰ ਸੌ ਰੁਪਈਆ ਇੱਧਰੋਂ ਬਚ ਜਾਣਾ, ਕੋਈ ਦੋ ਤਿੰਨ ਸੌ ਰੁਪਈਆ ਜਰਾਬਾਂ 'ਚੋਂ, ਰੁਪਈਆ ਰੁਪਈਆ ਹੀ ਸਹਾਈ ਹੁੰਦਾ ਦੁਕਾਨਦਾਰ ਨੂੰ ਤਾਂ। ਅਤੇ ਮੈਂ ਉਹ ਜੋ ਵੀ ਹੱਥ ਵਸ ਹੱਥ ਵਸ ਆਉਂਦਾ ਸੀਗਾ, ਉਹ ਮੈਂ ਕਰਦਾ ਸੀਗਾ ਅਤੇ ਡੈਡੀ ਮੇਰੇ ਨਾਲ ਲੜਦੇ ਰਹਿੰਦੇ ਸੀ। ਇਸ ਗੱਲੋਂ ਸਾਡੇ ਘਰੇ ਹੁੰਦਾ ਸੀਗਾ ਕਲੇਸ਼। ਅਤੇ ਫਿਰ ਰਿਸ਼ਤੇਦਾਰ ਬੁਲਾਉਂਦੇ ਸੀ ਡੈਡੀ, ਅਤੇ ਫਿਰ ਉਹ ਰਿਸ਼ਤੇਦਾਰਾਂ ਨੇ ਇਕੱਠੇ ਹੋ ਕੇ ਕਹਿਣਾ ਵੀ ਤੂੰ ਨਾ ਕਰਿਆ ਕਰ ਯਾਰ, ਤੈਨੂੰ ਕੋਈ ਪੈਸੇ ਦੀ ਬਾਹਲੀ ਹੈਗੀ ਆ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਿਹਾ ਕਰਨੀ, ਜੇ ਮੇਰੇ ਫੁੱਫੜ ਜੀ ਨੇ ਆ ਜਾਣਾ ਜਾਂ ਡੈਡ ਦੇ ਮਾਸੜ ਨੇ ਆ ਜਾਣਾ, ਡੈਡ ਦੇ ਭਰਾ ਨੇ ਆ ਜਾਣਾ, ਚਾਚੇ ਮੇਰੇ ਨੇ, ਮੈਂ ਇੱਕੋ ਹੀ ਗੱਲ ਕਿਹਾ ਕਰਨੀ ਵੀ ਯਾਰ ਮੇਰਾ ਟੀਚਾ ਤਾਂ ਮੇਰੀ ਭੈਣ ਦਾ ਵਿਆਹ ਹੈਗਾ, ਵੀ ਮੈਂ ਤਾਂ ਕਰੂੰਗਾ ਜੋ ਮੇਰਾ ਵੱਸ ਚੱਲੂ। ਰਾਧਾ ਸੁਆਮੀ। ਮਾਹੌਲ ਸਾਡੇ ਘਰੇ ਕੁਛ ਇੱਦਾਂ ਦਾ ਹੁੰਦਾ ਸੀਗਾ ਕਿ ਜੇ ਮੈਂ ਅਤੇ ਡੈਡ ਨੇ ਇਕੱਠੇ ਦਸ ਮਿੰਟ ਬੈਠ ਜਾਣਾ ਨਾ, ਸਾਡੇ 'ਚ ਕਲੇਸ਼ ਹੋ ਜਾਣਾ ਵੀ ਜਾਂ ਤਾਂ ਡੈਡੀ ਨੇ ਰੋਟੀ ਆਪਦੇ ਪਾਸੇ ਲੈ ਕੇ ਚਲੇ ਜਾਣਾ ਅਤੇ ਜਾਂ ਫਿਰ ਮੈਂ ਚਲੇ ਜਾਣਾ, ਵੀ ਇਕੱਠੇ ਤਾਂ ਬੈਠ ਕੇ ਅਸੀਂ ਰੋਟੀ ਵੀ ਨਹੀਂ ਖਾਂਦੇ ਹੁੰਦੇ ਸੀ, ਕਿਉਂਕਿ ਜਦੋਂ ਅਸੀਂ ਰੋਟੀ ਖਾਣ ਬੈਠਣਾ ਇਕੱਠਿਆਂ ਨੇ, ਡੈਡ ਨੇ ਕਹਿਣ ਲੱਗ ਪੈਣਾ, ਅੱਜ ਤੂੰ ਐਂ ਕੀਤਾ ਸੀ, ਅੱਜ ਤੂੰ ਫਲਾਨੇ ਤੋਂ ਪੈਸੇ ਵੱਧ ਲੈ ਲਏ। ਤਾਂ ਕਰਿਆਨੇ ਦੀ ਦੁਕਾਨਦਾਰੀ ਹੁੰਦੀ ਹੈ ਟਰੱਸਟ ਦੀ। ਹੁਣ ਜਿਵੇਂ ਕੋਈ ਗਾਹਕ ਆਇਆ ਮੇਰੇ ਕੋਲੇ, ਹੈ ਨਾ, ਮੈਂ ਉਹਦੇ ਤੋਂ ਜਿਵੇਂ ਹੁਣ ਵੀ ਸੌਦੇ ਆਪਾਂ ਨੂੰ ਹੁੰਦੇ ਆ ਜਿਹਦੇ ਵਿੱਚ ਆਪਾਂ ਥੋੜ੍ਹੇ ਬਹੁਤੇ ਵੱਧ ਵੀ ਪੈਸੇ ਲੈ ਸਕਦੇ ਹੈਗੇ ਆ, ਜੇ ਮੈਂ ਉਹਦੇ ਤੋਂ ਲੈ ਲੈਣੇ ਤਾਂ ਫਿਰ ਉਹ ਡੈਡੀ ਨੇ ਨਾ ਆ ਕੇ ਆਪ ਉਹ ਬਿੱਲ ਦੇ ਉੱਤੇ ਕਰਨਾ, ਯਾਰ ਤੂੰ ਇੱਥੇ ਵੱਧ ਲਾਈ ਬੈਠਾ ਹੈਗਾ, ਤੂੰ ਇੱਥੇ ਇਹਨੂੰ ਇੰਨੇ ਪੈਸੇ ਵੱਧ ਲਾ ਤੇ। ਉਹ ਇੱਦਾਂ ਕਰਕੇ ਦੁਕਾਨ ਜਿਹੜਾ ਗਾਹਕ ਹੁੰਦਾ ਸੀ ਉਹਦੇ ਮਨ 'ਤੇ ਗਲਤ ਗਲਤ ਇਫੈਕਟ ਪੈਂਦਾ ਸੀਗਾ ਵੀ। ਅਤੇ ਉਹ ਫਿਰ ਹੌਲੀ ਹੌਲੀ ਕਰਕੇ ਦੁਕਾਨਦਾਰ ਜਿਵੇਂ ਗਾਹਕ ਸਾਡੇ ਤੋਂ ਜਿਵੇਂ ਘੱਟ ਹੁੰਦੇ ਜਾਂਦੇ ਪਏ ਸੀਗੇ ਉਹ, ਕਿਉਂਕਿ ਡੈਡੀ ਵੀ ਨਹੀਂ ਸੀ ਸਮਝਦੇ, ਡੈਡੀ ਆਪਦੀ ਮਰਜ਼ੀ ਕਰਦੇ ਸੀ ਅਤੇ ਉਹ ਮੈਨੂੰ ਮੇਰੀ ਮਰਜ਼ੀ ਕਰਨ ਨਹੀਂ ਸੀ ਦਿੰਦੇ ਗੇ। ਇਸ ਗੱਲ ਦੀ ਮੈਨੂੰ ਖਿੱਝ ਚੜ੍ਹਦੀ ਹੁੰਦੀ ਸੀਗੀ। ਫਿਰ ਰਿਸ਼ਤੇਦਾਰ ਇੰਨੀ ਵਾਰੀ ਇਕੱਠੇ ਹੋਣੇ ਅਤੇ ਚਾਚੇ ਦੇ ਨਾ ਇੱਕ ਫਰੈਂਡ ਨੇ ਉੱਥੇ ਪੰਜਾਬੀ ਰਸੋਈ ਖੋਲ੍ਹੀ ਸੀਗੀ ਨਵੀਂ ਨਵੀਂ, ਅਤੇ ਉਹ ਮੈਨੂੰ ਕਹਿੰਦਾ ਵੀ ਤੂੰ ਜਾ ਕੇ ਨਾ ਗੁਰਜਿੰਦਰ ਕੋਲ ਜਾ ਕੇ ਬੈਠ ਜਿਆ ਕਰ। ਚਾਚੇ ਦੇ ਫਰੈਂਡ ਦਾ ਨਾਮ ਸੀ ਗੁਰਜਿੰਦਰ, ਉਹਨੇ ਉੱਥੇ ਪੰਜਾਬੀ ਰਸੋਈ ਖੋਲ੍ਹੀ ਸੀਗੀ। ਮੈਂ ਜਾ ਕੇ ਉੱਥੇ ਬੈਠ ਜਿਆ ਕਰਨਾ ਦਿਨੇ, ਅਤੇ ਸ਼ਾਮ ਨੂੰ ਮੈਂ ਜਾਂਦਾ ਸੀਗਾ ਪੜ੍ਹਨ ਵਾਸਤੇ ਜੋਤੀ ਮੈਮ ਦੇ ਕੋਲੇ ਇੰਗਲਿਸ਼ ਸਪੀਕਿੰਗ। ਉਹ ਜਦੋਂ ਮੈਂ ਉਹ ਅੰਕਲ ਕੋਲ ਜਾਣ ਲੱਗਾ, ਮੈਨੂੰ ਕਹਿੰਦੇ ਵੀ ਜੇ ਤੇਰਾ ਹੋਰ ਕੁਛ ਨਾ ਬਣਿਆ ਤਾਂ ਤੈਨੂੰ ਵੀ ਇੱਦਾਂ ਦਾ ਇੱਕ ਢਾਬਾ ਖੋਲ੍ਹ ਦਾਂਗੇ ਵਧੀਆ, ਹੈ ਨਾ, ਵੀ ਚੱਲ ਤੂੰ ਉਹਦੇ ਤੋਂ ਅਲੱਗ ਕੰਮ ਕਰਨਾ ਚਾਹੁੰਦਾ ਹੈਗਾ ਨਾ, ਵੀ ਤੂੰ ਆਪਦੀ ਮਰਜ਼ੀ ਕਰੀਂ, ਜਿੰਨਾ ਤੇਰਾ ਮਨ ਕਰਦਾ, ਜਿਵੇਂ ਤੇਰਾ ਜੀਅ ਕਰਦਾ, ਤੂੰ ਉਨੇ ਪੈਸੇ ਆਪਦੇ ਕਮਾਈ, ਹੈ ਨਾ, ਵੀ ਤੈਨੂੰ ਕੋਈ ਵਧੀਆ ਬਿਜ਼ਨਸ ਕਰ ਦਾਂਗੇ। ਪਰ ਮੈਂ ਉਦੋਂ ਸਿਰਫ ਇੱਕ ਹੀ ਰੱਟ ਫੜੀ ਹੋਈ ਸੀ ਵੀ ਨਹੀਂ, ਮੈਂ ਤਾਂ ਕੈਨੇਡਾ ਹੀ ਜਾਣਾ, ਮੈਂ ਤਾਂ ਕੈਨੇਡਾ ਹੀ ਜਾਣਾ, ਕਿਉਂਕਿ ਮੈਂ ਮੇਰੇ ਮਾਮੇ ਦੇ ਜਿਹੜੇ ਫਰੈਂਡ ਹੈਗੇ ਆ, ਮੈਂ ਉਹਨਾਂ ਵੱਲ ਵੇਖਦਾ ਸੀਗਾ ਵੀ ਉਹਨਾਂ ਕੋਲ ਤਾਂ ਬੜੀ ਵਧੀਆ ਲਗਜ਼ਰੀ ਲਾਈਫ ਆ, ਆਈਫੋਨ ਹੈਗੇ ਆ, ਹੈ ਨਾ। ਰਿਸ਼ਤੇਦਾਰਾਂ ਦੇ ਜਵਾਕਾਂ ਨੇ ਹੁਣ ਘਰੇ ਆਉਣਾ, ਜਿਵੇਂ ਭੂਆ ਦੇ ਜਵਾਕਾਂ ਨੇ ਘਰੇ ਆ ਜਾਣਾ, ਉਹਨਾਂ ਨੇ ਆਪਦਾ ਆਈਫੋਨ ਜਦੋਂ ਲੈ ਕੇ, ਅਤੇ ਮੈਂ ਵੀ ਆਈਫੋਨ ਨੂੰ ਜਿਵੇਂ ਤਰਸਣਾ, ਯਾਰ ਇੱਕ ਆਈਫੋਨ ਵੀ ਚਲਾਉਣਾ, ਆਈਫੋਨ ਵੀ ਚਲਾਉਣਾ। ਪਰ ਮੇਰੇ ਕੋਲ ਤਾਂ ਬਈ ਐਂਡਰੋਇਡ ਹੁੰਦਾ ਸੀਗਾ ਅਤੇ ਉਹਦੇ 'ਤੇ ਮੈਨੂੰ ਬੜੀ ਉਹ ਹੋਇਆ ਕਰਨੀ, ਯਾਰ ਆਈਫੋਨ ਕੋਈ ਲਿਆ ਦੇਵੇ। ਈਵਨ ਕਿ ਮੈਂ ਆਪਦੇ ਭੂਆ ਦੇ ਮੁੰਡੇ ਨੂੰ ਬ ਬਥੇਰੇ ਵਾਰੀ ਮੈਸੇਜ ਵੀ ਕੀਤਾ, ਹੈ ਨਾ, ਵੀ ਵੀਰੇ, ਉਹ ਨਾ ਆਸਟ੍ਰੇਲੀਆ ਗਿਆ ਹੋਇਆ ਸੀਗਾ ਉਦੋਂ, ਉਹ ਮੇਰੇ ਚਾਚੇ ਦੇ ਮੁੰਡੇ ਵਾਸਤੇ ਤਾਂ ਫੋਨ ਲੈ ਆਇਆ ਪਰ ਮੇਰੇ ਵਾਸਤੇ ਨਹੀਂ ਲੈ ਕੇ ਆਇਆ ਹੈਗਾ, ਹੈ ਨਾ। ਕਿਉਂਕਿ ਬਾਬੇ ਨੇ ਖੇਡ ਹੀ ਹੋਰ ਸੋਚੀ ਪਈ ਸੀਗੀ ਵੀ ਉਹਨੇ ਤਾਂ ਸੋਚਿਆ ਪਿਆ ਸੀਗਾ ਵੀ ਤੈਨੂੰ ਆਈਫੋਨ ਤਾਂ ਹਰ ਸਾਲ ਹੀ ਤੂੰ ਬਦਲ ਦਿਆ ਕਰਨਾ ਹੈਗਾ। ਅਤੇ ਮੈਂ ਉਹਨੂੰ ਜਿਵੇਂ ਕਹਿਣਾ ਅਤੇ ਉਹਨੇ ਕਿੱਥੇ ਮੇਰੀ ਸੁਣੀ ਸੀਗੀ। ਮੇਰੇ ਚਾਚੇ ਦੇ ਮੁੰਡੇ ਵਾਸਤੇ ਫੋਨ ਲੈ ਕੇ ਆਇਆ ਪਰ ਮੇਰੇ ਵਾਸਤੇ ਨਹੀਂ ਲੈ ਕੇ ਆਇਆ, ਕਿਉਂਕਿ ਚਾਚੇ ਹੋਰਾਂ ਦੇ ਦੀ ਗੱਲਬਾਤ ਸੀਗੀ, ਪੈਸਾ ਪੂਸਾ ਬਹੁਤ ਸੀ, ਕੰਮ ਕਾਰ ਬੜੇ ਚੰਗੇ ਸੀਗੇ ਅਤੇ ਆਪਣੇ ਕੋਲੇ ਜਿਵੇਂ ਪ੍ਰੋਪਰਟੀ ਤਾਂ ਬਹੁਤ ਹੈਗੀ ਹੈ ਡੈਡੀ ਕੋਲੇ, ਪਰ ਸਾਡੇ ਕੋਲ ਕੈਸ਼ ਫਲੋ ਉਦੋਂ ਬਹੁਤ ਜ਼ਿਆਦਾ ਘੱਟ ਹੋ ਗਿਆ ਸੀਗਾ ਉਸ ਟਾਈਮ ਦੇ ਵਿੱਚ। ਅਤੇ ਮੈਂ ਇਸੇ ਗੱਲ ਤੋਂ ਰੋਜ਼ ਝੁਰਦਾ ਰਹਿੰਦਾ ਹੁੰਦਾ ਸੀਗਾ। ਰਾਸਮੀ ਰਿਸ਼ਤੇਦਾਰਾਂ ਦਾ ਰੁਝਾਨ ਵੀ ਕੁਛ ਇੱਦਾਂ ਦਾ ਸੀਗਾ ਵੀ ਉਹਨਾਂ ਨੇ ਚਾਚੇ ਕੋਲ ਹੀ ਆ ਕੇ ਰਿਹਾ ਕਰਨਾ, ਸਾਡੇ ਕੋਲ ਨਹੀਂ ਆ ਕੇ ਜਿਵੇਂ ਰਹਿਣਾ ਗਾ। ਦਾਦਾ ਦਾਦਾ ਜੀ ਵੀ ਉਦੋਂ ਜਿਵੇਂ ਮੇਰੇ ਕਰਦੇ ਬਹੁਤ ਸੀਗੇ, ਭੈਣ ਦਾ ਵੀ ਬਹੁਤ ਕਰਦੇ ਹੁੰਦੇ ਸੀਗੇ, ਮੇਰਾ ਵੀ ਬਹੁਤ ਕਰਦੇ ਹੁੰਦੇ ਸੀਗੇ, ਹੈ ਨਾ। ਪਰ ਉਹ ਚੱਕਰ ਇਹ ਹੈਗਾ ਵੀ ਉਹ ਜਿਵੇਂ ਚਾਚੇ ਹੋਰਾਂ ਦਾ ਹੀ ਸਾਰਾ ਕੁਛ, ਸੇਵਿੰਗ ਤਾਂ ਚਾਚੇ ਹੋਰਾਂ ਦੀ ਸੀਗੀ, ਕਿਉਂਕਿ ਰਹਿੰਦੇ ਚਾਚੇ ਹੋਰਾਂ ਦੇ ਨਾਲ ਸੀਗੇ, ਅਤੇ ਸਾਨੂੰ ਸਾਰਾ ਕੁਝ ਦੇ ਕੇ ਅਲੱਗ ਕਰਤਾ ਸੀ। ਸਾਨੂੰ ਜਦੋਂ ਅਲੱਗ ਕੀਤਾ ਸੀਗਾ, ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਸਾਨੂੰ ਇੱਕ ਮਰਲੇ ਦੀ ਦੁਕਾਨ ਦਿੱਤੀ ਸੀਗੀ ਸ਼ਹਿਰ, ਉਹ ਵੀ ਜਦੋਂ ਦਾਦੀ ਹੋਰੇ ਜਿਵੇਂ ਸਾਡੀ ਜਦੋਂ ਵੰਡ ਹੋਈ ਹੈਗੀ ਆ ਸਾਰੇ ਕਾਸੇ ਦੀ, ਅਤੇ ਉਦੋਂ ਨਾ ਜਿਵੇਂ ਮੰਮੀ ਨੂੰ ਕਹਿੰਦੇ ਵੀ ਜਦੋਂ ਤੁਹਾਡਾ ਕੰਮ ਕਾਰ ਚੱਲ ਪਿਆ ਨਾ ਤਾਂ ਤੁਸੀਂ ਅੱਛੇ ਨੂੰ ਕਿਰਾਇਆ ਦਿਆ ਕਰਿਓ। ਹੁਣ ਮੰਮੀ ਉਦੋਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ, ਫਿਰ ਪਾਪਾ ਨਾਲ ਗੱਲ ਕੀਤੀ। ਮੇਰੇ ਮੰਮਾ ਨੇ ਐਮ ਏ ਬੀ ਐਡ ਕੀਤੀ ਹੋਈ ਹੈ, ਹੈ ਨਾ, ਅਤੇ ਜਿਹੜੇ ਜਿਹੜਾ ਵੀ ਕੰਮ ਅਸੀਂ ਕਰਦੇ ਹਾਂ ਮੰਮੀ ਦੀ ਸਲਾਹ ਦੇ ਨਾਲ ਹੀ ਕਰਦੇ ਹੁੰਦੇ ਸੀਗੇ, ਕਿਉਂਕਿ ਵੀ ਮੰਮੀ ਨੇ ਸਹੀ ਸਲਾਹ ਹੀ ਦੇਣੀ, ਹੈ ਨਾ। ਉਹ ਕਹਿੰਦੇ ਵੀ ਆਪਣਾ ਹੁਣ ਉਹਨੂੰ ਕੀ ਪਤਾ ਵੀ ਉੱਥੇ ਆਪਣਾ ਕੰਮ ਚੱਲੂਗਾ ਕਿ ਨਹੀਂ ਚੱਲੂਗਾ, ਵੀ ਤੁਸੀਂ ਕਹੋ ਵੀ ਸਾਨੂੰ ਤਾਂ ਤੁਸੀਂ ਇੱਕ ਦੁਕਾਨ ਦੁਕਾਨ ਹੀ ਦੇ ਦੇਵੋ, ਪਰ ਸਾਡੇ ਤੋਂ ਕਿਰਾਇਆ ਕਰੂਇਆ ਨਹੀਂ ਦਿੱਤਾ ਜਾਣਾ ਗਾ। ਫਿਰ ਅਸੀਂ ਇੱਦਾਂ ਗੱਲ ਕੀਤੀ ਅਤੇ ਉਦੋਂ ਨਾ ਸਾਡੀ ਵੰਡ ਕੀਤੀ ਸੀਗੀ ਦਾ ਦਾਦੀ ਦੇ ਪਾਪਾ ਨੇ, ਨਾਨਾ ਜੀ, ਹੈ ਨਾ, ਮਤਲਬ ਲਾਲਾ ਲਾਲਾ ਕਹਿੰਦੇ ਹੁੰਦੇ ਸੀਗੇ ਅਸੀਂ ਉਹਨਾਂ ਨੂੰ। ਲਾਲੇ ਨੇ ਉਦੋਂ ਕਿਹਾ ਸੀਗਾ ਵੀ ਇੱਕ ਤਾਂ ਦੁਕਾਨ ਜੱਜ ਨੂੰ ਆਹ ਦਿੱਤੀ ਹੈਗੀ ਹੈ, ਅਤੇ ਇੱਕ ਨਾ ਤਿੰਨ ਪਲਾਟ ਸੀਗੇ ਉਦੋਂ ਦਾਦੇ ਹੋਰਾਂ ਦੇ, ਇੱਕ ਰਾਜਸਥਾਨ ਦੇ ਵਿੱਚ ਸੀਗਾ ਜਿੱਥੋਂ ਸਾਡਾ ਪਿਛੋਕੜ ਹੈਗਾ, ਅਸੀਂ ਆਏ ਸੀਗੇ, ਇੱਕ ਮੁਕਤਸਰ ਸ਼ਹਿਰ ਦੇ ਵਿੱਚ ਸੱਤ ਨੰਬਰ ਗਲੀ ਦੇ ਵਿੱਚ ਸਾਡਾ ਪਲਾਟ ਸੀਗਾ ਦਾਦੇ ਹੋਰਾਂ ਦਾ, ਅਤੇ ਇੱਕ ਜਿੱਥੇ ਪਿੰਡ ਪ ਮਤਲਬ ਰਹਿੰਦੇ ਹੈਗੇ ਆ ਦਾਦੇ ਹੋਰੇ, ਉਹ ਚਾਚੇ ਹੋਰੇ ਹੁਣ, ਉੱਥੇ ਵੀ ਸਾਡਾ ਇੱਕ ਪਲਾਟ ਸੀਗਾ, ਉਹ ਘਰ ਸੀਗਾ ਮਤਲਬ। ਉਹ ਕਹਿੰਦੇ ਵੀ ਤਿੰਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਇੱਕ ਜਗ੍ਹਾ ਤੁਸੀਂ ਵੀ ਜੱਜ ਨੂੰ ਨਾਲ ਦੇ ਦਿਓ। ਅਤੇ ਹੁਣ ਤਾਂ ਚਲੋ ਨਾ ਤਾਂ ਸਾਨੂੰ ਉਹਨਾਂ ਨੇ ਦਿੱਤੀ ਹੈ ਅਤੇ ਨਾ ਹੀ ਹੁਣ ਸਾਨੂੰ ਚਾਹੀਦੀ ਵੀ ਹੈਗੀ ਹੈ, ਕਿਉਂਕਿ ਬਾਬਾ ਜੀ ਨੇ ਦਿੱਤਾ ਹੀ ਬਹੁਤ ਕੁਛ ਹੈਗਾ। ਆਪਾਂ ਨਹੀਂ ਕੁਛ ਵੀ ਕਹਿੰਦੇ ਕਿ ਵੀ ਸਾਨੂੰ ਇੱਦਾਂ ਇੱਦਾਂ ਕਰਕੇ ਕੋਈ ਵੀ ਜਗ੍ਹਾ ਚਾਹੀਦੀ ਹੈ। ਮੈਂ ਤਾਂ ਉਹਦਾ ਰੈਫਰੈਂਸ ਲਈ ਦੱਸ ਰਿਹਾ ਹੈਗਾ।
ਵੀ ਇੱਦਾਂ ਇੱਦਾਂ ਸੀਗਾ ਸਾਰਾ ਕੁਛ। ਮੇਰੇ ਦੋ ਹੀ ਕੰਮ ਹੁੰਦੇ ਸੀਗੇ, ਜਾਂ ਤਾਂ ਮੈਂ ਪੰਜਾਬੀ ਰਸੋਈ 'ਤੇ ਜਾ ਕੇ ਬੈਠ ਜਾਣਾ ਅਤੇ ਜਾਂ ਮੈਂ ਚਾਚੇ ਕੋਲ ਜਾਂਦੇ ਰਹਿਣਾ। ਚਾਚੇ ਨੇ ਮੈਨੂੰ ਸਿੱਧਾ ਸਿੱਧਾ ਹੀ ਕਹਿ ਦਿਆ ਕਰਨਾ ਵੀ ਜੇ ਤੂੰ ਮੇਰੇ ਦੋ ਦਿਨ ਲਾ ਮੇਰੇ ਕੋਲ ਰਹੇਂਗਾ ਤਾਂ ਮੈਂ ਤੈਨੂੰ ਅੱਠ ਸੌ ਰੁਪਈਆ ਦਊਂਗਾ, ਮੇਰੀ ਦੁਕਾਨ ਸੰਭਾਲੇਂਗਾ, ਤਾਂ ਮੈਂ ਚਾਚੇ ਦੀ ਜਾ ਕੇ ਦੁਕਾਨ ਸੰਭਾਲ ਲਿਆ ਕਰਨੀ, ਹੈ ਨਾ। ਅਤੇ ਉਦੋਂ ਜਿਵੇਂ ਮੇਰੇ ਡੈਡੀ ਨੇ ਅਤੇ ਮੰਮੀ ਨੇ ਚਾਚੇ ਨੂੰ ਬੜਾ ਬੋਲਿਆ ਕਰਨਾ, ਤੂੰ ਸਾਡੇ ਜਵਾਕ ਦਾ ਦਿਮਾਗ ਖਰਾਬ ਕਰਤਾ, ਕਿਉਂਕਿ ਟੈਂਥ ਦੇ ਵਿੱਚ ਮੇਰੇ ਹੰਡਰਡ 'ਚੋਂ ਹੰਡਰਡ ਹੈਗਾ। ਉਦੋਂ ਬਾਅਦ ਬਸ ਪੈਸੇ ਦਾ ਇੱਕ ਇੱਦਾਂ ਦਾ ਮੇਰੇ 'ਤੇ ਦੌਰ ਚੱਲਿਆ, ਮੈਂ ਸਟੱਡੀ ਨੂੰ ਪਿੱਛੇ ਕਰਦਾ ਗਿਆ ਅਤੇ ਪੈਸੇ ਨੂੰ ਅੱਗੇ ਕਰਦਾ ਗਿਆ, ਹੈ ਨਾ। ਮੈਂ ਉਹਨੂੰ ਗਾਲਾਂ ਵੀ ਕੱਢਿਆ ਕਰਨੀਆਂ, ਕਿਉਂਕਿ ਮੇਰਾ ਡਰੀਮ ਸੀਗਾ ਮੈਂ ਮੈਥ ਦਾ ਪ੍ਰੋਫੈਸਰ ਬਣਨਾ ਹੈਗਾ, ਪਰ ਉਹ ਡਰੀਮ ਮੇਰੇ ਤੋਂ ਦੂਰ ਹੀ ਹੁੰਦਾ ਜਾ ਰਿਹਾ ਸੀ, ਕਿਉਂਕਿ ਮੈਂ ਤਾਂ ਪੈਸੇ ਦੇ ਵਿੱਚ ਖੁੱਭਦਾ ਹੀ ਜਾ ਰਿਹਾ ਸੀਗਾ ਵੀ ਕਿਵੇਂ ਨਾ ਕਿਵੇਂ ਪੈਸਾ ਕਮਾਇਆ ਜਾਵੇ, ਭੈਣ ਦਾ ਵਿਆਹ ਬਹੁਤ ਵਧੀਆ ਕਰਨਾ ਹੈਗਾ, ਵੀ ਪੈਸਾ ਕਮਾਇਆ ਜਾਵੇ।